ਅੱਜ ਕੱਲ بڑا ਇੱਕ ਸੈਂਸੇਸ਼ਨਲ ਕੇਸ ਹੋਇਆ ਜਿਹਦੇ ਵਿੱਚ ਹੁਸ਼ਿਆਰਪੁਰ ਸਰਾਵਾ ਮਾਰਕੀਟ ਚੋਂ ਇੱਕ 골ਡ ਸਮਿਥ ਦੀ ਸ਼ਾਪ ਤੇ ਸਰਾਵਾ ਸਰਾਫਾ ਮਾਰਕੀਟ ਚ ਇੱਕ ਰੋਬਰੀ ਹੋਈ ਜਿਹਦੇ ਵਿੱਚ ਪ੍ਰਾਇਮਰੀਲੀ ਦੱਸਿਆ ਗਿਆ ਕਿ ਦੋ ਲੋਕ ਆਏ ਤੇ ਜਿਨ੍ਹਾਂ ਨੇ 골ਡ ਸਮਿਥ ਦੇ ਐਮਪਲੋਏ ਨੂੰ ਬਣ ਕੇ ਉਹਦਾ ਮੂੰਹ ਬਣ ਕੇ ਹੱਥ ਬਣ ਕੇ ਤੇ ਉੱਥੋਂ ਲਗਭਗ 1 ਕਿਲੋ ਸੋਨਾ 1 ਕਿਲੋ ਚਾਂਦੀ ਤੇ ਲਗਭਗ 23 ਲੱਖ ਰੁਪਏ ਜਿਹੜੇ ਹੈਗੇ ਉਹ ਲੁੱਟ ਕੇ ਲੈ ਗਏ ਇਮੀਡੀਏਟਲੀ ਸਾਡੀ ਟੀਮ ਡੀਐਸਪੀ ਸਿਟੀ ਐਸਪੀਡੀ ਇਨਚਾਰਜ ਸੀਆਈਏ ਐਸਐਚਓ ਸਿਟੀ ਤੇ ਸਾਰਿਆਂ ਨੇ ਰਿਸਪੌਂਡ ਕੀਤਾ ਇਮੀਡੀਏਟਲੀ ਪਹੁੰਚੇ ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮੈਂ ਵੀ ਸਪੌਟ ਵਿਜ਼ਿਟ ਕੀਤਾ ਤੇ ਵਿਦਿਨ 12 ਆਵਰਸ ਅਸੀਂ ਜਿਹੜਾ ਹੈਗਾ ਇਸ ਕੇਸ ਨੂੰ ਟਰੈਕ ਕਰ ਸਕੇ ਤੇ ਕ੍ਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਐਕਚੁਅਲ ਦੋਸ਼ੀ ਇਸ ਇਨਵੋਲਡ ਸੀਗੇ ਉਹਨਾਂ ਨੂੰ ਵਿਦਿਨ 24 ਆਵਰਸ ਅਸੀਂ ਅਰੈਸਟ ਕੀਤਾ ਤੇ ਅਰੈਸਟ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਉਹ ਗੱਲ ਸਾਹਮਣੇ ਆਈ ਕਿ ਜਿਹੜਾ ਗੌਲ ਸੁਮਿਤਾ EMPLOYEES ਸੀ ਗਏ जिने सारा ਜਿਹੜਾ ਦਸਰਿਆ ਸੀਗਾ ਕਿ ਮੇਰੇ ਹੱਥ ਪਾਉਨ ਬੰਦ ਕੇ ਤੇ ਮੇਰੇ ਤੋਂ ਲੁਕ ਕੇ ਲੈ ਗਏ ਉਹ ਹੀ ਵਾਸ ਪਾਰਟ ਆਫ ਦੀ ਕਨਸਪਰੇਸੀ ਤੇ ਉਹਨੇ ਜਿਹੜਾ ਹੈਗਾ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆ ਸਾਰਾ ਰੋਬਰੀ ਦਾ ਪੂਰੀ ਕਹਾਣੀ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਇਹਨੇ ਸਾਰੀ ਲੂਟ ਨੂੰ ਅੰਜਾਮ ਦਿਲਾਇਆ ਇਹਦੇ ਸਾਥੀਆਂ ਨੂੰ ਸਾਡੀ ਟੀਮ ਨੇ ਕਨਾਲ ਤੋਂ ਜਾ ਕੇ ਅਰੈਸਟ ਕੀਤਾ ਲੇਟ ਨਾਈਟ ਤੇ ਤਿੰਨੋਂ ਦੋਸ਼ੀ ਹੁਣ ਸਾਡੀ ਹਿਰਾਸਤ ਚ ਹੈਗੇ ਜਿਦੇ ਵਿੱਚ ਗੋਲਸਪੀਟਾ ਏਮਪਲੋਈ ਯੋਗੇਸ਼ਿਆ ਦਾ उसवा तो जो तो दो साथी एक कृष्णा कपूर एक संदीप कपूर कृष्णा कपूर संदीप कपूर दोनों आ, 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 फादर एंड सन है इन्होंने सारी वारदात तो अंजाम दिता टीम ने उसे दोनों दोषी काबू किए करनाल जाके तो प्लस उस मौके तो अठ सौ ग्राम गोल्ड रिकवर किया गया ढाई किलो सिल्वर रिकवर की गई उस तो उसो अलावा बई लाख पचास हजार रुपए रिकवर साइन टीम वालों गए है इस करके इस केस चिनी वारदात ਲੂਟ ਹੋਈ ਸੀ ਕਿ ਉਹ ਸਾਰੇ ਦੇ ਸਾਰੇ ਐਜ਼ ਇਟ ਇਜ਼ ਰਿਕਵਰ ਕਰ ਦਿੱਤੀ ਗਈ ਹੈ ਜੀ ਬਾਕੀ ਜਿਹੜਾ ਇਹਨਾਂ ਦਾ ਤਿੰਨੋਂ ਬੰਦਿਆਂ ਦਾ ਜਿਹੜਾ ਹੈਗਾ ਉਹ ਫਰਦਰ ਰਿਮਾਂਡ ਲੈ ਕੇ ਆਸੀ ਔਰ ਇਨਵੈਸਟੀਗੇਟ ਕਰਾਂਗੇ ਕਿ ਕਿਤੇ ਕੋਈ ਔਰ ਕਿਸਦਾ ਇਨਵੋਲਵਡ ਕੇਸ ਜਾਂ ਤਾਂ ਕੋਈ ਕੰਮ ਕਰ ਰਿਹਾ ਸੀ ਨਾ ਤੇ ਜਿਹੜੇ ਸੰਦੀਪ ਪੁਲਿਸ ਸਟੇਸ਼ਨ ਹੈ ਇੱਕ ਵਾਰ ਸੰਪਰਕ ਤਾਂ ਹੈ ਜੀ ਜਿਹੜਾ ਯੋਗੇਸ਼ ਹੈਗਾ ਉਹ ਪਿਛਲੇ ਲਗਭਗ ਕਾਫੀ ਟਾਈਮ ਤੋਂ ਹੀ ਦਾ ਇਮਪਲਾਈ ਹੈਗਾ ਬਟ ਪਿਛਲੇ ਲਗਭਗ 1 ਮਹੀਨੇ ਤੋਂ ਜਿਹੜਾ ਹੈਗਾ ਉਹ ਮਾਲਕ ਇਹਨਾਂ ਦਾ ਬਾਹਰ ਗਿਆ ਹੋਇਆ ਸੀਗਾ ਛੁੱਟੀ ਤੇ ਤੇ ਛੁੱਟੀ ਮਨਾਉਣ ਲਈ ਸਾਥ ਨਾਲ ਤੇ ਪਿਛਲੇ 1 ਮਹੀਨੇ ਤੋਂ ਲਗਭਗ ਆਈ ਦਾ ਇੰ ਇਦੇ ਨਾਲ ਹੀ ਤਾਂ ਇੱਕ ਕੋ-ਐਮਪਲੋਈ ਹੈਗਾ ਜਿਹੜਾ ਜਿਹਦਾ ਨਾਮ ਖੁਸ਼ਾਲ ਪਿਕਾਜੀ ਹੈਗਾ ਤੇ ਉਹ ਦੋਨੋਂ ਸ਼ਾਪ ਸੰਭਾਲ ਰਹੇ ਸੀਗੇ ਸਾਰਾ 트ਾਂਜੈਕਸ਼ਨ ਔਰ ਸਾਰਾ ਟ੍ਰੇਡ ਦੋਨੋਂ ਹੀ ਮਿਲ ਕੇ ਕਰ ਰਹੇ ਸੀਗੇ ਤੇ ਇਹਨਾਂ ਨੇ ਫਿਰ ਇਸਨੇ ਯੋਗੇਸ਼ ਨੇ ਜਿਹੜਾ ਹੈਗਾ ਆ ਸਾਰਾ ਕਨਸਪਾਇਰ ਕੀਤਾ ਜਿਹੜੀ ਚੀਜ਼ ਸਾਹਮਣੇ ਹਾਲੇ ਲਿਬਰਲੀ ਜਿਹੜੀ ਆਈ ਹੈਗੀ ਉਹ ਆਈ ਹੈਗੀ ਕਿ ਵੀ ਇਹਦਾ ਆਪਣੇ ਮਾਲਕ ਦੇ ਨਾਲ 3-4 ਲੱਖ ਰੁਪਏ ਦਾ ਰੋਲਾ ਸੀਗਾ ਤੇ ਉਹ ਮਾਲਕ ਪੈਸੇ ਲੈਣੇ ਸੀਗੇ ਕੁਝ ਯੋਗੇਸ਼ ਦਾ ਜੋ ਉਹਨੇ ਕਲੇਮ ਕੀਤਾ ਹਾਲੇ ਇਨਾਂ ਤੇ ਉਹਨੇ ਆਣਾ ਹੈਗਾ ਮੇਬੀ ਕੀ ਨਿਕਲੇਗਾ ਕਿ ਨਹੀਂ ਉਹ ਤਾਂ ਬਾਅਦ ਵਿੱਚ ਹੀ ਇਨਵੈਸਟੀਗੇਸ਼ਨ ਚ ਨਿਕਲ ਕੇ ਆਏਗਾ ਤੇ ਉਹਨੇ ਜਿਹੜਾ ਹੈਗਾ ਇਸ ਇਸ ਕਰਕੇ ਆਪਣੇ ਪੈਸੇ ਦੀ ਗੱਲ ਦੇ ਨਾਲ-ਨਾਲ ਮਾਲਕ ਤੋਂ ਇੱਕ ਰੰਜਿਸ਼ਨ ਔਰ ਲਾਲਚ ਚ ਆ ਕੇ ਇਹਨਾਂ ਸਾਰੀ ਵਾਅਦਾ ਤੋਂ ਅੰਜਾਮ ਦਿੱਤਾ ਜਿਆਦਾ ਕਿਤੇ ਨਹੀਂ ਹੈਗਾ ਜਦੋਂ ਇਹਨਾਂ ਨੇ ਰਿਪੋਰਟ ਕੀਤਾ ਉਦੋਂ ਇਹਨਾਂ ਨੇ ਲੰਮਸਮ 1 ਕਿਲੋ ਸੋਨਾ ਤੇ 3 ਕਿਲੋ ਚਾਂਦੀ ਤੇ 23 ਲੱਖ ਰੁਪਏ ਇਹਨਾਂ ਨੇ ਕਲੇਮ ਕੀਤੇ ਜਿਹੜੇ ਅਕਾਊਂਟਸ ਇਹਨਾਂ ਤੇ ਹੈਗੇ ਤੇ ਅਕਾਊਂਟ ਬੁਕਸ ਹੈਗੀਆਂ ਤੇ ਉਹਦੇ ਹਿਸਾਬ ਨਾਲ ਕੈਲੀਬ੍ਰੇਟ ਕਰਕੇ ਇਹਨਾਂ ਤੇ ਓਨਰ ਆ ਰਹੇ ਹੈਗੇ ਉਹ ਐਗਜੈਕਟ ਫਿਗਰ ਨਿਕਲ ਕੇ ਆ ਜਾਏਗੀ ਸਾਹਮਣੇ ਕਿ ਵੀ ਐਕਚੁਅਲ ਚ ਕਿੰਨਾ ਹੋ ਸਕਦਾ ਹੈਗਾ ਕਿ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪਿਛਲੇ 1 ਮਹੀਨੇ ਤੋਂ ਆਹ ਬੰਦਾ ਖੁਦ ਹੀ ਸ਼ਾਪ ਦਾ ਓਨਰ ਹੈਗਾ ਤੇ ਹੋ ਸਕਦਾ ਕੁਝ ਇਹਨੇ 골ਡ ਇਹਨਾਂ ਨੂੰ ਦਿੱਤਾ ਹੋਵੇ ਕੁਝ ਜਿਹੜਾ ਹੈਗਾ ਖੁੱਦ ਦੇ ਫੁੱਟਬੁੱਟ ਕਰਤਾ ਹੋਵੇ ਹੋ ਸਕਦਾ ਹੈਗਾ ਐਕਚੁਅਲ ਚ ਇਹ ਨਹੀਂ ਗਿਆ ਹੋਵੇ ਤੇ ਉਹਨੇ ਲਮਸਮ ਚ ਦੱਸਿਆ ਹੈਗਾ ਸਾਡੇ ਵੱਲੋਂ ਜਿਹੜੀ ਰਿਕਵਰੀ ਕੀਤੀ ਗਈ ਹੈ ਕਿ ਐਸ ਇਟ ਇਜ਼ 100% ਰਿਕਵਰੀ ਜਿਹੜੀ ਹੈਗੀ ਉਹ ਆ क्लेम्ड फिगर ਸਰ ਕਿੰਨੇ ਸਮੇਂ ਦੇ ਵਿੱਚ ਸਾਰੇ ਆ ਘਟਨੇ ਨੂੰ ਅੰਜਾਮ ਦੇ ਕੇ ਫਰਾਰ ਹੋ ਜਿਹੜਾ ਆ ਇਨਸੀਡੈਂਟ ਹੋਇਆ ਲਗਭਗ ਆਧੇ ਘੰਟੇ ਦਾ ਇਨਸੀਡੈਂਟ ਸੀਗਾ ਜਿਹਦੇ ਵਿੱਚ ਬੰਦਾ ਆਉਂਦਾ ਹੈਗਾ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਵਾਪਸ ਨਿਕਲ ਜਾਂਦਾ ਹੈਗਾ ਤੇ ਇੱਚ ਇੱਕ ਸਸਪੀਸ਼ਨ ਵਾਲੀ ਗੱਲ ਆ ਵੀ ਸੀਗੀ ਕਿ ਉਹ ਵਾਰਦਾਤ ਤੋਂ ਕਾਫੀ ਦਿਨ ਬਾਅਦ ਇੱਥੇ ਆਪਣੇ ਸਰਾਬਾ ਮਾਰਕੀਟ ਦੇ ਪਰਾਜੀ ਬੱਠੇ ਹੈਗੇ ਉਹਨਾਂ ਨੂੰ ਲਗਭਗ 1.5 ਘੰਟੇ ਬਾਅਦ ਇਨਫੋਮੇਸ਼ਨ ਉਹਨਾਂ ਨੇ ਦਿੱਤੀ ਕਿ ਵੀ ਜਿਹੜਾ ਹੈਗਾ ਉਹ ਇਨਸੀਡੈਂਟ ਹੋਇਆ ਹੈਗਾ ਓਕੇ ਇਕੱਲਾ ਹੀ ਗਿਆ ਕੀ ਇਸਦੇ ਸਾਥ ਹੀ ਰਿਆ ਦਾ ਪਿੱਤਾ ਵਾ ਉਹ ਉੱਥੇ ਸਜੂ ਸੀ ਬੇਈ ਇਹਦਾ ਜਿਹੜਾ ਫਾਦਰ ਸੀਗਾ ਉਹ ਬਾਹਰ ਮੌਜੂਦ ਸੀਗਾ ਇਹਨਾਂ ਨੇ ਜਿਹੜਾ ਹੁਣ ਪੁਸਤਾਸ ਤੋਂ ਸਾਹਮਣੇ ਆਇਆ ਹੈਗਾ ਕਿ ਲੁਧਿਆਣੇ ਤੱਕ ਬਸ ਤੇ ਬੈਠ ਕੇ ਆਏ ਕਨਾਲ ਤੋਂ ਲੁਧਿਆਣੇ ਤੋਂ ਇਹਨਾਂ ਨੇ ਇੱਕ ਟੈਕਸੀ ਹਾਇਰ ਕੀਤੀ ਜਿਹੜੀ ਟੈਕਸੀ ਇੱਥੇ ਸੀਗੀ ਤੇ ਫਾਦਰ ਟੈਕਸੀ 'ਚ ਬੈਠਾ ਸੀਗਾ ਤੇ ਫਿਰ ਉਹ ਉੱਥੇ ਜਾ ਕੇ ਟੈਕਸੀ ਲੈ ਕੇ ਵਾਪਸ ਲੁਧਿਆਣਾ ਗਏ ਲੁਧਿਆਣਾ ਤੋਂ ਫੇਰ ਵਾਪਸ ਬਸ 'ਤੇ ਬੈਠ ਕੇ ਗਏ ਨਹੀਂ ਨਹੀਂ ਹਾਲੇ ਤੱਕ ਕੋਈ ਕ੍ਰਿਮਨਲ ਕੋਰਟ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਹੋਰ ਵੈਰੀਫਾਈ ਕਰਾਂਗੇ ਬੱਚੀ ਗੱਲ ਦਾ ਇੰਵਰਸਟੈਂਟ ਹੈ ਨੇ ਨਹੀਂ ਐਸਾ ਕੋਈ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਹੋਰ ਵੈਰੀਫਾਈ ਕਰਾਂਗੇ ਉਸੰਗਲ ਜਿਹੜਾ ਏਕ ਅਕਿਊਜ਼ਡ ਹੈਗਾ ਯੋਗੇਸ਼ਾ ਤਾਂ ਉਹ ਆਪਣਾ ਮਹਾਰਾਸ਼ਟਰ ਦਾ ਰਹਿਣ ਵਾਲਾ ਹੈਗਾ ਦੂਜੇ ਦੋ ਅਕਿਊਜ਼ ਜਿਹੜੇ ਉਹਦੇ ਸਾਥ ਜਿਹੜੇ ਵਾਰਦਾਤ ਤੇ ਅੰਜਾਮ ਦਿੱਤਾ ਜਿਨ੍ਹਾਂ ਨੇ ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ ਉਹ ਕਰਨਾਲ ਦੇ ਰਹਿਣ ਵਾਲਾ ਹੈ